Welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, plus two P pre board exam ਦੀ datesheet ਆ ਗਈ ਹੈ ਤੇ ਨਾਲ ਹੀ datesheet ਆ ਗਈ ਹੈ ਪਲੱਸ ਵਨ ਦੀ ਸੈਕੰਡ ਟਰਮ ਐਗਜ਼ਾਮ ਦੀ। ਸੋ ਆਓ ਦੇਖੀਏ datesheet ਵੀਹ ਸੌ ਚੌਵੀ plus two pre board exam। ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪ੍ਰੀਸ਼ਦ ਪੰਜਾਬ ਵੱਲੋਂ ਪ੍ਰੀ ਬੋਰਡ ਐਗਜ਼ਾਮ ਦੀ ਜਿਹੜੀ ਹੈ ਤੇ ਟਰਮ ਪ੍ਰੀਖਿਆ ਦੀ datesheet ਜਾਰੀ ਕਰ ਦਿੱਤੀ ਗਈ ਹੈ ਤੇ ਇਹ ਜਿਹੜੇ ਐਗਜ਼ਾਮ ਨੇ ਇਹ ਪੰਦਰਾਂ ਜਨਵਰੀ ਤੋਂ ਸ਼ੁਰੂ ਹੋਣਗੇ। ਪੰਦਰਾਂ ਜਨਵਰੀ ਤੋਂ ਸਾਰੇ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਦੀ ਪ੍ਰੀ ਬੋਰਡ ਅਤੇ ਟਰਮ ਪ੍ਰੀਖਿਆ ਟੂ ਕਰਵਾਈ ਜਾ ਰਹੀ ਹੈ। ਛੇਵੀਂ ਤੋਂ ਬਾਰ੍ਹਵੀਂ ਜਮਾਤਾਂ ਲਈ ਇਹ datesheet ਤਿਆਰ ਕੀਤੀ ਗਈ ਹੈ। ਆਓ ਸਭ ਤੋਂ ਪਹਿਲੇ ਆਪਾਂ ਦੇਖਦੇ ਹਾਂ ਅੱਠਵੀਂ ਤੇ ਦਸਵੀਂ ਜਮਾਤਾਂ ਦੀ ਪ੍ਰੀ ਬੋਰਡ ਪ੍ਰੀਖਿਆਵਾਂ ਦੀ datesheet। ਬੇਟਾ, ਪੰਦਰਾਂ ਜਨਵਰੀ ਨੂੰ ਅੱਠਵੀਂ ਦਾ ਗਣਿਤ, ਦਸਵੀਂ ਦਾ ਸਾਇੰਸ। ਸੋਲਾਂ ਜਨਵਰੀ ਨੂੰ ਅੱਠਵੀਂ ਦਾ ਹਿੰਦੀ, ਦਸਵੀਂ ਦਾ ਪੰਜਾਬੀ ਏ। ਅਠਾਰਾਂ ਜਨਵਰੀ ਨੂੰ ਅੱਠਵੀਂ ਸਾਇੰਸ, ਦਸਵੀਂ ਸਮਾਜਿਕ ਸਿੱਖਿਆ। ਉੱਨੀ ਜਨਵਰੀ ਨੂੰ ਅੱਠਵੀਂ ਸਮਾਜਿਕ ਸਿੱਖਿਆ ਤੇ ਦਸਵੀਂ ਪੰਜਾਬੀ ਬੀ। ਵੀਹ ਜਨਵਰੀ ਨੂੰ ਅੱਠਵੀਂ ਪੰਜਾਬੀ, ਦਸਵੀਂ ਅੰਗਰੇਜ਼ੀ। ਬਾਈ ਜਨਵਰੀ ਨੂੰ ਅੱਠਵੀਂ ਅੰਗਰੇਜ਼ੀ ਤੇ ਦਸਵੀਂ ਗਣਿਤ। ਇਸੇ ਤਰ੍ਹਾਂ ਤੇਈ ਜਨਵਰੀ ਨੂੰ ਅੱਠਵੀਂ ਸਰੀਰਕ ਸਿੱਖਿਆ, ਦਸਵੀਂ ਹਿੰਦੀ। ਚੌਵੀ ਜਨਵਰੀ ਨੂੰ ਅੱਠਵੀਂ ਕੰਪਿਊਟਰ ਸਾਇੰਸ ਤੇ ਦਸਵੀਂ ਸਰੀਰਕ ਸਿੱਖਿਆ ਐਨ ਐਸ ਕਿਊ ਐਫ ਜਾਂ ਚੋਣਵਾਂ ਵਿਸ਼ਾ। ਪੱਚੀ ਜਨਵਰੀ ਨੂੰ ਚੋਣਵਾਂ ਵਿਸ਼ਾ ਅੱਠਵੀਂ ਦਾ ਤੇ ਦਸਵੀਂ ਦਾ ਕੰਪਿਊਟਰ ਸਾਇੰਸ। ਸੋ ਇਹ ਸੀ ਅੱਠਵੀਂ ਦਸਵੀਂ ਦੀ। ਹੁਣ ਗੱਲ ਕਰੀਏ ਬਾਰ੍ਹਵੀਂ ਜਮਾਤ ਦੀ। ਬਾਰ੍ਹਵੀਂ ਜਮਾਤ ਹਿਊਮੈਨਿਟੀਜ਼, ਸਾਇੰਸ ਸਟਰੀਮ, ਕਮਰਸ ਤੇ ਵੋਕੇਸ਼ਨ ਦੇ ਨੇ। ਪੰਦਰਾਂ ਜਨਵਰੀ ਨੂੰ ਹਿਊਮੈਨਿਟੀਜ਼ ਦਾ history, science, physics, commerce, accountancy ਤੇ ਵੋਕੇਸ਼ਨ ਦਾ ਜਨਰਲ ਫਾਊਂਡੇਸ਼ਨ। ਸੋਲਾਂ ਜਨਵਰੀ ਨੂੰ ਜਨਰਲ ਅੰਗਰੇਜ਼ੀ, ਜਨਰਲ ਅੰਗਰੇਜ਼ੀ, ਜਨਰਲ ਅੰਗਰੇਜ਼ੀ, ਸਾਰਿਆਂ ਲਈ ਜਨਰਲ ਅੰਗਰੇਜ਼ੀ। ਅਠਾਰਾਂ ਜਨਵਰੀ ਨੂੰ ਇਕਨੋਮਿਕਸ, ਆਰਟਸ ਲਈ ਇਕਨੋਮਿਕਸ ਤੇ ਚੋਣਵਾਂ ਵਿਸ਼ਾ ਜਾਂ ਕੋਈ ਹੋਰ ਚੋਣਵਾਂ ਵਿਸ਼ਾ, ਸਾਇੰਸ ਲਈ ਕੈਮਿਸਟਰੀ, ਕਮਰਸ ਲਈ ਇਕਨੋਮਿਕਸ ਤੇ ਵੋਕੇਸ਼ਨ ਲਈ ਪੇਪਰ ਵਨ।
Pre-board Exam ਦੋ ਹਜ਼ਾਰ ਚੌਵੀ। ਉੱਨੀ ਜਨਵਰੀ ਨੂੰ ਜਨਰਲ ਪੰਜਾਬੀ ਸਾਰਿਆਂ ਲਈ। ਵੀਹ ਜਨਵਰੀ ਨੂੰ ਪੋਲੀਟੀਕਲ ਸਾਇੰਸ ਜਾਂ ਕੋਈ ਹੋਰ ਚੋਣਵਾਂ ਵਿਸ਼ਾ, ਬਾਇਓਲੋਜੀ, ਬਿਜ਼ਨਸ ਸਟੱਡੀਜ਼ ਤੇ ਪੇਪਰ ਟੂ। ਬਾਈ ਜਨਵਰੀ ਨੂੰ ਗਣਿਤ ਜਾਂ ਹੋਰ ਚੋਣਵਾਂ ਵਿਸ਼ਾ, ਗਣਿਤ, ਗਣਿਤ ਤੇ ਪੇਪਰ ਥ੍ਰੀ। ਤੇਈ ਜਨਵਰੀ ਨੂੰ computer science, computer science, computer science. ਚੌਵੀ ਜਨਵਰੀ ਨੂੰ ਜੀਓਗ੍ਰਾਫੀ ਜਾਂ ਹੋਰ ਚੋਣਵਾਂ ਵਿਸ਼ਾ। ਪੱਚੀ ਜਨਵਰੀ ਨੂੰ ਵਾਤਾਵਰਨ ਸਿੱਖਿਆ ਸਾਰਿਆਂ ਲਈ। ਸੋ ਇਸ ਤੋਂ ਬਾਅਦ ਗਿਆਰ੍ਹਵੀਂ ਜਮਾਤ ਦੀ ਗੱਲ ਕਰੀਏ, ਗਿਆਰ੍ਹਵੀਂ ਦੀ ਟਰਮ ਪ੍ਰੀਖਿਆ ਜਿਹੜੀ ਹੈ, ਪੰਦਰਾਂ ਜਨਵਰੀ ਨੂੰ economics, chemistry, economics paper one, ਇਹ ਵੀ ਹਿਊਮੈਨਿਟੀਜ਼, ਸਾਇੰਸ ਸਟਰੀਮ, ਕਮਰਸ ਤੇ ਵੋਕੇਸ਼ਨ ਲਈ। ਸੋਲਾਂ ਜਨਵਰੀ ਨੂੰ ਜਨਰਲ ਪੰਜਾਬੀ ਸਾਰਿਆਂ ਲਈ। ਅਠਾਰਾਂ ਜਨਵਰੀ ਗਣਿਤ ਜਾਂ ਚੋਣਵਾਂ ਵਿਸ਼ਾ, ਗਣਿਤ, ਗਣਿਤ ਪੇਪਰ ਟੂ। ਉੱਨੀ ਜਨਵਰੀ ਜਨਰਲ ਅੰਗਰੇਜ਼ੀ ਸਾਰਿਆਂ ਲਈ। ਵੀਹ ਜਨਵਰੀ political science, biology, business studies paper three. ਬਾਈ ਜਨਵਰੀ ਹਿਸਟਰੀ ਚੋਣਵਾਂ ਵਿਸ਼ਾ, ਫਿਜ਼ਿਕਸ, ਅਕਾਊਂਟੈਂਸੀ, ਜਨਰਲ ਫਾਊਂਡੇਸ਼ਨ। ਤੇਈ ਜਨਵਰੀ ਵਾਤਾਵਰਨ ਸਿੱਖਿਆ ਸਾਰਿਆਂ ਲਈ। ਚੌਵੀ ਜਨਵਰੀ ਕੰਪਿਊਟਰ ਸਾਇੰਸ ਸਾਰਿਆਂ ਲਈ। ਪੱਚੀ ਜਨਵਰੀ ਜੀਓਗ੍ਰਾਫੀ ਜਾਂ ਐਮ ਓ ਪੀ। ਬੇਟਾ, ਦੀਆਂ ਹਦਾਇਤਾਂ ਜਿਹੜੀਆਂ ਨੇ ਉਹ ਇਹ ਨੇ ਕਿ ਸਕੂਲ ਮੁਖੀ ਉਪਰੋਕਤ datesheet ਵਿੱਚ ਦਰਸਾਏ ਵਿਸ਼ਿਆਂ ਤੋਂ ਇਲਾਵਾ ਗਿਆਰ੍ਹਵੀਂ ਤੇ ਬਾਰ੍ਹਵੀਂ ਜਮਾਤ ਦੇ ਵਿਸ਼ਿਆਂ ਵੱਲੋਂ ਲਏ ਗਏ ਵਾਧੂ ਵਿਸ਼ੇ, ਐਡੀਸ਼ਨਲ ਸਬਜੈਕਟ ਦੀ datesheet ਆਪਣੇ ਪੱਧਰ 'ਤੇ ਬਣਾਉਣਗੇ ਤੇ ਯਕੀਨੀ ਬਣਾਉਣਗੇ ਕਿ ਸਾਰੇ ਵਿਦਿਆਰਥੀ ਸਾਰੇ ਵਿਸ਼ਿਆਂ ਦੀ ਪ੍ਰੀ ਪ੍ਰੀਖਿਆ ਪੱਚੀ ਇੱਕ ਵੀਹ ਸੌ ਚੌਵੀ ਤੱਕ ਮੁਕੰਮਲ ਕਰ ਲੈਣ। ਨੈਕਸਟ ਹੈਗਾ ਬੋਰਡ ਪ੍ਰੀ ਬੋਰਡ ਟਰਮ ਪ੍ਰੀਖਿਆ ਟੂ ਲਈ ਪੇਪਰ ਪੂਰੇ ਸਿਲੇਬਸ ਵਿੱਚੋਂ ਲਿਆ ਜਾਵੇਗਾ। ਪੇਪਰ ਦਾ ਪੈਟਰਨ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਨਵੇਂ ਪੈਟਰਨ ਮੁਤਾਬਕ ਹੋਵੇਗਾ। ਬੇਟਾ, ਪੂਰੇ ਪੇ ਪੂਰੇ ਸਿਲੇਬਸ ਵਿੱਚੋਂ ਇਹ ਐਗਜ਼ਾਮ ਹੋਣਾ। ਅੱਠਵੀਂ ਦਸਵੀਂ ਲਈ ਜਮਾਤ ਕੇਵਲ ਪੰਜਾਬੀ, ਹਿੰਦੀ, ਅੰਗਰੇਜ਼ੀ, ਗਣਿਤ, ਸਮਾਜਿਕ ਵਿਗਿਆਨ ਅਤੇ ਸਾਇੰਸ ਵਿਸ਼ਿਆਂ ਨੂੰ ਪ੍ਰੀ ਬੋਰਡ ਦੀਆਂ ਪ੍ਰਸ਼ਨ ਪੱਤਰ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ। ਪੇਪਰ ਹੈੱਡ ਆਫਿਸ ਤੋਂ ਆਏਗਾ ਬੇਟਾ। ਬਾਰ੍ਹਵੀਂ ਜਮਾਤ ਲਈ ਮੈਡੀਕਲ, ਨਾਨ ਮੈਡੀਕਲ, ਕਮਰਸ ਅਤੇ humanities, economics, history, geography and political science stream ਦੇ ਮੁੱਖ ਵਿਸ਼ਿਆਂ ਦੇ ਪ੍ਰੀ ਬੋਰਡ ਪ੍ਰੀਖਿਆਵਾਂ ਦੇ ਪ੍ਰਸ਼ਨ ਪੱਤਰ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ। ਬਾਕੀ ਵਿਸ਼ਿਆਂ ਦੇ ਪ੍ਰਸ਼ਨ ਪੱਤਰ ਵਿਸ਼ਾ ਅਧਿਆਪਕ ਵੱਲੋਂ ਆਪਣੇ ਪੱਧਰ 'ਤੇ ਤਿਆਰ ਕੀਤੇ ਜਾਣਗੇ। ਨਾਨ ਬੋਰਡ ਜਮਾਤਾਂ ਛੇਵੀਂ, ਸੱਤਵੀਂ, ਨੌਵੀਂ ਤੇ ਗਿਆਰ੍ਹਵੀਂ ਲਈ ਟਰਮ ਪ੍ਰੀਖਿਆ ਟੂ ਦੇ ਪ੍ਰਸ਼ਨ ਪੱਤਰ ਸਕੂਲ ਮੁਖੀ ਵਿਸ਼ਾ ਅਧਿਆਪਕਾਂ ਤੋਂ ਸਕੂਲ ਪੱਧਰ 'ਤੇ ਕ ਤਿਆਰ ਕਰਾਉਣਗੇ।
ਸੋ ਤੁਹਾਡੇ ਲਈ ਜਾਣਕਾਰੀਆਂ ਇੰਨਾ ਹੀ ਸੀਗੀਆਂ। ਸੋ ਪਿਆਰੇ ਵਿਦਿਆਰਥੀਓ, ਤਿਆਰੀ ਸ਼ੁਰੂ ਕਰ ਦਿਓ। ਪੰਦਰਾਂ ਜਨਵਰੀ ਤੋਂ ਤੁਹਾਡੀ ਪ੍ਰੀ ਪ੍ਰੀ ਬੋਰਡ ਜਿਹੜੀ ਪ੍ਰੀਖਿਆ ਵਾ, ਉਹਦੀ ਸ਼ੁਰੂਆਤ ਹੈ। ਸੋ ਨਵੀਂ ਤੇ ਤਾਜ਼ਾ ਜਾਣਕਾਰੀ ਲੈਣ ਲਈ ਵੇਖਦੇ ਰਹੋ Concept Guru A K channel. Subscribe ਕਰੋ, ਲਾਈਕ ਕਰੋ, ਕਮੈਂਟ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਰੇ ਵਿਦਿਆਰਥੀਆਂ ਤੱਕ datesheet ਦੀ ਜਾਣਕਾਰੀ ਮਿਲ ਜਾਏ। Thank you.